ਟੁੱਟਣ ਵਿੱਚੋਂ ਟੁੱਟ ਗਿਆ ਤਾਂ ਡਰਾਈਵਰ।
ਕੀ ਆ ਜਵਾਨ, ਬੜੀ ਰੂਹ ਖੁਸ਼ ਹੋਈ ਹੈ ਇਹਨੂੰ ਮਿਲ ਕੇ ਕਿ ਪ੍ਰਮਾਤਮਾ ਨੇ ਇਹਦੀ ਜਾਨ ਬਖਸ਼ੀ ਦਿੱਤੀ ਆ। ਸਤਿ ਸ੍ਰੀ ਅਕਾਲ ਜੀ, ਆਪਕਾ ਕੀ ਨਾਮ ਆ? ਦਸ ਸੈਕਿੰਡ ਤੋਂ ਬਾਅਦ।
ਹਾਂਜੀ, ਦੇਖੋ, ਮੈਂ ਆਪਣਾ ਹਰਦੀਪ ਸਿੰਘ ਕੋਟਕਪੂਰੀ ਤੋਂ। ਦੋ ਟਿੱਪਰ ਆ ਸੀ ਆ ਰਹੇ ਸੀ, ਇੱਕ ਮੂਹਰੇ ਆਉਂਦਾ ਸੀਗਾ ਜੀ। ਮੂਹਰੇ ਵਾਲੇ ਨੇ ਸਾਈਡ ਨਹੀਂ ਦਿੱਤੀ ਤੇ ਇੱਧਰ ਵਾਲੇ ਬੰਦੇ ਨੇ ਆਪਣੀ ਗੱਡੀ ਥੱਲੇ ਲਾਈ। ਲਾਉਂਦੇ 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 ਦੇਖੋ ਜੀ, ਮਿੱਟੀ ਬਹਿ ਗਈ। ਮਿੱਟੀ ਬਹਿ ਬਹਿ ਕੇ ਟਰੱਕ ਪਲਟੀ ਹੋ ਗਿਆ। ਘੋੜਾ ਸੀਗਾ ਜੀ, ਵਿੱਚ ਮਾਲ ਲੋਡ ਸੀਗਾ ਗਟਕਾ। ਤਾਂ ਦੇਖੋ, ਡਰਾਈਵਰ ਦਾ ਬਚਾਅ ਹੋ ਗਿਆ। ਸ਼ੀਸ਼ਾ ਮੂਹਰਲਾ ਜਿੱਦਾਂ ਟੁੱਟ ਗਿਆ ਸੀਗਾ, ਸ਼ੀਸ਼ਾ ਮੂਹਰਲਾ ਟੁੱਟਣ ਵਿੱਚੋਂ ਟੁੱਟ ਗਿਆ ਤਾਂ ਡਰਾਈਵਰ ਸ਼ੀਸ਼ੇ ਬਾਅਦ ਵਿੱਚ ਹੀ ਨਿਕਲਿਆ ਮੂਹਰਿਓਂ। ਦੇਖੋ।